ਅਗਸਤ ਮਹੀਨੇ ਦੀ ਤਪਦੀ ਦੁਪਹਿਰ ਦਾ ਸਮਾਂ ਹੈ। ਅਸਮਾਨ ਦੇ ਵਿੱਚ ਮੌਜੂਦ ਸੂਰਜ ਅੱਗ ਵਹਾ ਰਿਹਾ ਹੈ। ਐਸੇ ਮਾਹੌਲ ਦੇ ਵਿੱਚ ਜਿੱਥੇ ਦੂਰ ਦੂਰ ਤੱਕ ਨਾ ਬੰਦਾ ਨਾ ਬੰਦੇ ਦੀ ਜਾਤ ਨਜ਼ਰ ਆਉਂਦੀ ਹੈ, ਇੱਕ ਗੁਰਸਿੱਖ ਨੌਜਵਾਨ ਪਸੀਨੇ ਨਾਲ ਲੱਥਪੱਥ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਹੈ। ਉਹ ਆਪਣੀ ਉੱਚੀ ਨੀਵੀਂ ਜ਼ਮੀਨ ਨੂੰ, ਜੋ ਕਿ ਰੇਤੀਲੀ, ਬੰਜਰ ਅਤੇ ਬਰਾਨੀ ਹੈ, ਉਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਜ਼ਮੀਨ ਜਿਸ ਦੇ ਵਿੱਚ ਕੁਝ ਵੀ ਉਗਾਉਣਾ ਬਿਲਕੁਲ ਰੱਬ ਨੂੰ ਚੁਣੌਤੀ ਦੇਣ ਦੇ ਬਰਾਬਰ ਹੈ। ਅੱਜ ਇਹ ਆਪਣੀ ਮਿਹਨਤ ਕਰ ਰਿਹਾ ਹੈ। ਸ਼ਾਇਦ ਇੱਥੇ ਕੁਝ ਬੀਜਣ ਦੀ ਤਿਆਰੀ ਦੇ ਵਿੱਚ ਹੈ, ਲੇਕਿਨ ਇੰਨਾ ਕੰਮ ਕਰਦੇ ਹੋਏ ਇਸ ਪਸੀਨੇ ਭਰੀਆਂ ਅੱਖਾਂ ਦੇ ਨਾਲ ਉਸ ਨੂੰ ਪੁਰਾਣੀਆਂ ਗੱਲਾਂ ਯਾਦ ਆ ਰਹੀਆਂ ਹਨ, ਜਿਵੇਂ ਉਸਦੇ ਬਾਪੂ ਅਕਸਰ ਕਿਹਾ ਕਰਦੇ ਸਨ। 100 ਕਿੱਲਿਆਂ ਦੇ ਮਾਲਕ ਸਰਦਾਰ ਜਸਵੰਤ ਸਿੰਘ, ਜੋ ਕਿ ਪਿੰਡ ਦੇ ਸਰਪੰਚ ਮਰਦੇ ਦਮ ਤੱਕ ਰਹੇ ਸਨ, ਜਿਨ੍ਹਾਂ ਦੇ ਪੰਜ ਪੁੱਤਰ ਸਨ, ਉਹ ਅਕਸਰ ਕਹਿੰਦੇ ਸਨ, ਪੁੱਤਰਾ, ਇਸ ਜ਼ਮੀਨ ਦੇ ਵਿੱਚ ਖਜ਼ਾਨਾ ਹੈ, ਇਹ ਤੇਰੀਆਂ ਸਾਰੀਆਂ ਮੁਸ਼ਕਲਾਂ ਹੱਲ ਕਰ ਦੇਵੇਗਾ, ਤੈਨੂੰ ਬਹੁਤ ਅਮੀਰ ਬਣਾ ਦੇਵੇਗਾ। ਬਸ ਇਸ ਜ਼ਮੀਨ ਦਾ ਸਾਥ ਨਾ ਛੱਡੀਂ, ਇਸ ਜ਼ਮੀਨ ਦੇ ਵਿੱਚ ਜੀ ਤੋੜ ਕੰਮ ਕਰੀਂ। ਉਸ ਨੂੰ ਅਕਸਰ ਲੱਗਦਾ ਵੀ ਮੇਰੇ ਪਿਤਾ ਬਸ ਮੈਨੂੰ ਉਤਸ਼ਾਹਤ ਕਰਨ ਲਈ ਇੰਨਾ ਕੁਝ ਕਹਿੰਦੇ ਹਨ, ਭਲਾ ਇਸ ਬਰਾਨੀ ਜ਼ਮੀਨ ਦੇ ਵਿੱਚ ਕਿਹੜਾ ਖਜ਼ਾਨਾ ਹੈ? ਵਧੀਆ ਜ਼ਮੀਨ ਤਾਂ ਮੇਰੇ ਵੱਡੇ ਭਰਾਵਾਂ ਨੇ ਹੜਪ ਲਈ ਹੈ, ਜਿਨ੍ਹਾਂ ਨੇ ਵਧੀਆ ਨਹਿਰੀ ਜ਼ਮੀਨਾਂ ਤੇ ਕਬਜ਼ਾ ਕਰ ਲਿਆ ਹੈ, ਮੇਰੇ ਪੱਲੇ ਆਹ ਦਿੱਤੀ ਹੈ। ਮੈਂ ਸਭ ਤੋਂ ਛੋਟਾ ਸੀ, ਮੈਂ ਆਪਣੇ ਬਾਪੂ ਦੀ ਜੀ ਤੋੜ ਮਿਹਨਤ ਕੀਤੀ, ਉਹ ਵੀ ਮੈਨੂੰ ਬੜਾ ਪਿਆਰ ਕਰਦੇ ਸਨ। ਮਨ ਦੇ ਵਿੱਚ ਬੜੀ ਸ਼ੰਕਾ ਹੈ, ਆਖਿਰ ਮੇਰੇ ਪਿਤਾ ਨੇ, ਜੋ ਕਿ ਲੋਕਾਂ ਦੇ ਫੈਸਲੇ ਕਰਵਾਇਆ ਕਰਦੇ ਸਨ, ਲੋਕਾਂ ਦੀਆਂ ਜ਼ਮੀਨਾਂ ਦਾ ਨਿਬੇੜਾ ਕਰਾਇਆ ਕਰਦੇ ਸਨ, ਉਹ ਜਾਂਦੇ ਜਾਂਦੇ ਮੇਰੇ ਹਿੱਸੇ ਆ ਕਿਵੇਂ ਦੇ ਗਏ ਹਨ? ਬੜਾ ਮਨ ਦੇ ਵਿੱਚ ਸੋਗ ਹੈ, ਸ਼ੰਕਾ ਹੈ। ਲੇਕਿਨ ਅਚਾਨਕ ਕੰਮ ਕਰਦੇ ਕਰਦੇ ਉਸ ਨੂੰ ਇੰਜ ਲੱਗਿਆ ਜਿਵੇਂ ਇੱਕ ਉੱਚੀ ਨੀਵੀਂ ਜਗ੍ਹਾ ਤੇ ਥੱਲੇ ਕੋਈ ਵੱਡਾ ਪੱਥਰ ਜਾਂ ਲੋਹੇ ਦਾ ਕੁਝ ਹੈ। ਬੜਾ ਗੁੱਸਾ ਆਇਆ ਹੈ ਵੀ ਇਹੋ ਜਿਹੀ ਜ਼ਮੀਨ ਹੈ ਜਿਸ ਦੇ ਵਿੱਚ ਪੱਥਰ ਦੱਬੇ ਹਨ, ਉਹ ਮੇਰੇ ਹਿੱਸੇ ਆ ਗਈ ਹੈ, ਉਹ ਮੈਂ ਭਲਾ ਉਸ ਦਾ ਕੀ ਕਰਾਂਗਾ? ਇੱਕਦਮ ਅਚਾਨਕ ਉਸ ਦਾ ਮਨ ਕੀਤਾ ਵੀ ਬਸ ਇੱਥੋਂ ਸਾਰਾ ਕੁਝ ਛੱਡ ਕੇ ਚਲਾ ਜਾਵਾਂ, ਇਹ ਜ਼ਮੀਨ ਵੇਚ ਕੇ ਕਿਤੇ ਭਲਾ ਥੋੜੀ ਹੀ ਸਹੀ ਲੇਕਿਨ ਚੱਜ ਦੀ ਜ਼ਮੀਨ ਲੈ ਲਵਾਂ। ਲੇਕਿਨ ਫਿਰ ਸੋਚਿਆ ਹੈ, ਕੋਈ ਨਾ ਮਨਾ, ਮੇਰੇ ਬਾਪੂ ਨੇ ਮੈਨੂੰ ਆ ਦਿੱਤੀ ਹੈ, ਮੇਰੇ ਹਿੱਸੇ ਆ ਜ਼ਮੀਨ ਆਈ ਹੈ, ਮੈਂ ਇੱਥੇ ਹੀ ਕੰਮ ਕਰਾਂਗਾ, ਐਸੇ ਨੂੰ ਵਧੀਆ ਬਣਾਵਾਂਗਾ। ਇਹ ਸ਼ਾਇਦ ਉਹਨਾਂ ਦਾ ਆਖਰੀ ਸੁਪਨਾ ਸੀ, ਇਹ ਸ਼ਾਇਦ ਉਹਨਾਂ ਦੀ ਇੱਛਾ ਸੀ। ਜਿਵੇਂ ਆਪਣੀ ਕਹੀ ਦੇ ਨਾਲ ਉੱਥੇ ਖੋਦਣ ਲੱਗਿਆ ਹੈ, ਉਸ ਨੂੰ ਕੱਢਣ ਲੱਗਿਆ ਹੈ ਵੀ ਥੱਲੇ ਕਿਹੋ ਜਿਹਾ ਪੱਥਰ ਹੈ ਜਾਂ ਕੋਈ ਲੋਹੇ ਦਾ ਕੁਝ ਸੰਦ ਦੱਬਿਆ ਹੈ। ਜਿਵੇਂ ਜਿਵੇਂ ਖੁਦਾਈ ਕਰਦਾ ਜਾ ਰਿਹਾ ਹੈ, ਥੱਲੋਂ ਉਸ ਨੂੰ ਇੱਕ ਲੋਹੇ ਦਾ ਭਾਰੀ ਸਮਾਨ ਨਜ਼ਰ ਆ ਰਿਹਾ ਹੈ। ਜਿਵੇਂ ਉਸਨੇ ਮਿੱਟੀ ਹੱਥਾਂ ਦੇ ਨਾਲ ਪਾਸੇ ਕੀਤੀ ਨਾ, ਥੱਲੋਂ ਇੱਕ ਬਹੁਤ ਵੱਡਾ ਭਾਰੀ ਜੰਗ ਲੱਗਿਆ ਪੁਰਾਣਾ ਲੋਹੇ ਦਾ ਸੰਦੂਕ ਨਿਕਲ ਆਇਆ ਹੈ। ਉਸ ਨੂੰ ਬੜੀ ਮੁਸ਼ੱਕਤ ਦੇ ਨਾਲ ਇਕੱਲੇ ਨੇ ਹੀ ਅੱਧਾ ਪੌਣਾ ਘੰਟਾ ਲਗਾ ਕੇ ਬੜਾ ਔਖਾ ਬਾਹਰ ਕੱਢਿਆ ਹੈ। ਜਿਵੇਂ ਬਾਹਰ ਨਿਕਲਿਆ, ਹੋਸ਼ ਉੱਡ ਗਏ ਹਨ। ਇੰਨਾ ਵੱਡਾ ਭਾਰੀ ਸੰਦੂਕ ਭਲਾ ਇੱਥੇ ਕਿਵੇਂ ਦੱਬਿਆ ਹੈ? ਆਖਿਰ ਕੀ ਹੈ ਇਸ ਦੇ ਵਿੱਚ? ਕਿ ਕੋਈ ਵੱਡੇ ਪੱਥਰ ਹਨ ਜਾਂ ਬਸ ਐਵੇਂ ਹੀ ਖਾਲੀ ਸੰਦੂਕ ਹੈ? ਇਹ ਤਾਂ ਕਿਸੇ ਕੰਮ ਦਾ ਲੱਗਦਾ ਨਹੀਂ ਹੈ, ਜੰਗ ਨਾ ਖਾਧਾ ਹੈ, ਇਸ ਦੇ ਵਿੱਚ ਭਲਾ ਕੀ ਹੋਵੇਗਾ? ਲੇਕਿਨ ਜਿਵੇਂ ਬੜੀ ਮੁਸ਼ੱਕਤ ਨਾਲ ਉਸ ਮੋਟੇ ਅਤੇ ਪੁਰਾਣੇ ਤਾਲੇ ਨੂੰ ਤੋੜਿਆ ਨਾ, ਜਿਵੇਂ ਉਸ ਦਾ ਢੱਕਣ ਖੋਲ੍ਹਿਆ ਹੈ, ਅੰਦਰੋਂ ਚਮਚਮਾਂਦਾ ਭਵਿੱਖ ਦੇਖ ਕੇ, ਆਪਣੀ ਕਿਸਮਤ ਬਦਲੀ ਦੇਖ ਕੇ ਹੋਸ਼ ਉੱਡ ਗਏ ਹਨ। ਇੱਕਦਮ ਛਾਲਾਂ ਮਾਰ ਕੇ ਉੱਠ ਗਿਆ ਹੈ। ਆਖਿਰ ਸੱਚਮੁੱਚ ਇਹੋ ਜਿਹਾ ਕੀ ਨਿਕਲ ਆਇਆ ਹੈ ਉਸ ਬਕਸੇ ਦੇ ਵਿੱਚੋਂ? ਕਿ ਸੱਚਮੁੱਚ ਉਸ ਦੇ ਵਿੱਚ ਕੋਈ ਖਜ਼ਾਨਾ ਸੀ ਜਾਂ ਫਿਰ ਸਿਰਫ ਪੱਥਰ, ਜਾਂ ਉਹ ਖਾਲੀ ਨਿਕਲੇਗਾ, ਜਾਂ ਉਸ ਦੇ ਵਿੱਚ ਕੁਝ ਅਜਿਹੀ ਚੀਜ਼ ਹੈ ਜੋ ਕਿ ਉਸ ਦੀ ਜ਼ਿੰਦਗੀ ਬਦਲਣ ਵਾਲੀ ਹੈ? ਬਾਪੂ ਜੋ ਕਿ ਆਪਣੇ ਛੋਟੇ ਮੁੰਡੇ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦਾ ਸੀ, ਉਸ ਦੇ ਨਾਮ ਅਜਿਹਾ ਅਨਿਆਂ ਕਿਉਂ ਲਿਖ ਗਿਆ? ਉਸ ਦੇ ਨਾਮ ਜੋ ਇਹ ਬਰਾਨੀ ਜ਼ਮੀਨ ਕਿਵੇਂ ਲਵਾ ਗਿਆ? ਭਰਾਵਾਂ ਨੇ ਕਿਵੇਂ ਧੋਖਾ ਦਿੱਤਾ? ਅਤੇ ਬਾਅਦ ਦੇ ਵਿੱਚ ਰੱਬ ਨੇ ਜੋ ਨਿਆਂ ਕੀਤਾ ਹੈ ਨਾ, ਉਹ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੁਹਾਨੂੰ ਜਾਣੂ ਕਰਾਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਸਰਦਾਰ ਜਸਵੰਤ ਸਿੰਘ ਪਿੰਡ ਦੇ ਸਭ ਤੋਂ ਵੱਡੇ ਜ਼ਮੀਨ ਦੇ ਮਾਲਕ ਸਨ। ਉਹਨਾਂ ਕੋਲ ਲਗਭਗ 100 ਕਿੱਲਾ ਜ਼ਮੀਨ ਸੀ, ਜਿਸ ਵਿੱਚੋਂ 60 ਕਿੱਲੇ ਨਹਿਰਾਂ ਦੇ ਪਾਣੀ ਨਾਲ ਸਿੰਜੇ ਜਾਂਦੇ ਅਤੇ ਬਾਕੀ 40 ਕਿੱਲੇ ਬੰਜਰ ਅਤੇ ਬਰਾਨੀ ਸਨ, ਜਿਨ੍ਹਾਂ ਨੂੰ ਕੋਈ ਮਹੱਤਵ ਨਹੀਂ ਦਿੰਦਾ ਸੀ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਮਿਹਨਤ ਨਾਲ ਕੰਮ ਕੀਤਾ, ਆਪਣੀ ਜ਼ਮੀਨ ਨੂੰ ਆਪਣੇ ਬੱਚਿਆਂ ਵਾਂਗ ਪਾਲਿਆ। ਉਹ ਦੌਲਤ ਦੇ ਮਾਲਕ ਹੋਣ ਦੇ ਬਾਵਜੂਦ ਬੜੇ ਸਾਦੇ ਸਨ, ਜ਼ਮੀਨ ਨਾਲ ਜੁੜੇ ਹੋਏ ਅਤੇ ਗੁਰੂ ਘਰ ਦੇ ਵਿੱਚ ਬੜਾ ਵਿਸ਼ਵਾਸ ਰੱਖਦੇ। ਉਹਨਾਂ ਦੇ ਪੰਜ ਪੁੱਤਰ ਸਨ, ਸੁਖਦੇਵ, ਬਲਰਾਜ, ਰਣਜੀਤ, ਹਰਪ੍ਰੀਤ ਅਤੇ ਸਭ ਤੋਂ ਛੋਟਾ ਗੁਰਮਿੰਦਰ ਸਿੰਘ। ਸੁਖਦੇਵ ਅਤੇ ਬਲਰਾਜ ਦਾ ਵਿਆਹ ਸ਼ਹਿਰ ਦੀਆਂ ਕੁੜੀਆਂ ਦੇ ਨਾਲ ਹੋਇਆ ਸੀ। ਉਹਨਾਂ ਦੀਆਂ ਪਤਨੀਆਂ ਸੁਨੀਤਾ ਅਤੇ ਰੇਖਾ ਸ਼ਹਿਰੀ ਠਾਠ ਬਾਠ ਦੀਆਂ ਆਦੀ ਸਨ। ਉਹਨਾਂ ਦਾ ਮਕਸਦ ਸਿਰਫ ਪੈਸਾ ਅਤੇ ਜ਼ਮੀਨ ਤੇ ਕਬਜ਼ਾ ਕਰਨਾ ਸੀ। ਉਹ ਹਮੇਸ਼ਾ ਆਪਣੇ ਘਰ ਵਾਲਿਆਂ ਨੂੰ ਭੜਕਾਉਂਦੀਆਂ ਰਹਿੰਦੀਆਂ। ਸੁਖਦੇਵ ਅਤੇ ਬਲਰਾਜ ਵੀ ਆਪਣੀਆਂ ਪਤਨੀਆਂ ਦੀ ਗੱਲ ਮੰਨ ਕੇ ਆਪਣੇ ਪਿਤਾ ਜੀ ਨਾਲ ਬੇਰੁਖੀ ਨਾਲ ਪੇਸ਼ ਆਉਂਦੇ। ਉਹਨਾਂ ਦੇ ਬੋਲਾਂ ਦੇ ਵਿੱਚ ਹੰਕਾਰ ਅਤੇ ਲਾਲਚ ਸਾਫ਼ ਦਿਖਦਾ ਸੀ। ਰਣਜੀਤ ਤੀਜਾ ਪੁੱਤਰ ਬਹੁਤ ਚਲਾਕ ਸੁਭਾਅ ਦਾ ਸੀ। ਉਹ ਸਿੱਧਾ ਲਾਲਚ ਨਹੀਂ ਕਰਦਾ ਸੀ, ਪਰ ਪਰਿਵਾਰ ਦੇ ਵਿੱਚ ਤਣਾਅ ਪੈਦਾ ਕਰਦਾ ਰਹਿੰਦਾ। ਉਸ ਦੀ ਪਤਨੀ ਮਨਪ੍ਰੀਤ ਵੀ ਸੁਨੀਤਾ ਅਤੇ ਰੇਖਾ ਨਾਲ ਮਿਲ ਕੇ ਘਰ ਦੇ ਵਿੱਚ ਲੜਾਈ ਝਗੜੇ ਕਰਵਾਉਂਦੇ ਰਹਿੰਦੇ। ਉਹ ਹਮੇਸ਼ਾ ਜ਼ਮੀਨ ਦੀ ਵੰਡ ਦੀ ਗੱਲ ਛੇੜਦੇ, ਜਿਵੇਂ ਕਿ ਇਹ ਉਹਨਾਂ ਦੇ ਜਨਮ ਸਿੱਧ ਅਧਿਕਾਰ ਹੋਵੇ। ਹਰਪ੍ਰੀਤ ਚੌਥਾ ਪੁੱਤਰ ਸ਼ਹਿਰੀ ਜੀਵਨ ਵੱਲ ਜ਼ਿਆਦਾ ਖਿੱਚਿਆ ਰਹਿੰਦਾ। ਉਸ ਨੂੰ ਜ਼ਮੀਨ ਦੇ ਵਿੱਚ ਕੋਈ ਖਾਸ ਦਿਲਚਸਪੀ ਨਹੀਂ ਸੀ। ਉਹ ਸਿਰਫ ਆਪਣਾ ਹਿੱਸਾ ਲੈ ਕੇ ਸ਼ਹਿਰ ਦੇ ਵਿੱਚ ਸੈਟਲ ਹੋਣਾ ਚਾਹੁੰਦਾ ਸੀ। ਉਸ ਦੀ ਪਤਨੀ ਰੀਟਾ ਵੀ ਐਸੇ ਤਰ੍ਹਾਂ ਸੋਚਦੀ ਸੀ। ਇਹ ਚਾਰੋਂ ਭਰਾ ਅਤੇ ਉਹਨਾਂ ਦੀਆਂ ਪਤਨੀਆਂ ਆਪਣੇ ਪਿਤਾ ਨੂੰ ਸਿਰਫ ਜ਼ਮੀਨ ਦੇ ਮਾਲਕ ਵਜੋਂ ਦੇਖਦੇ ਸਨ, ਇੱਕ ਰਿਸ਼ਤੇਦਾਰ ਵਜੋਂ ਨਹੀਂ। ਬਾਪੂ, ਤੁਹਾਡੇ ਕੋਲ ਇੰਨੀ ਜ਼ਮੀਨ ਹੈ, ਸਾਡੇ ਕੋਲ ਵਧੀਆ ਗੱਡੀ ਵੀ ਨਹੀਂ ਹੈ। ਪਿੰਡ ਦੇ ਹੋਰ ਲੋਕ ਦੇਖੋ ਕਿੰਨੀਆਂ ਐਸ਼ਾਂ ਕਰਦੇ ਹਨ, ਸਾਡੇ ਤੋਂ ਅੱਧੀ ਜ਼ਮੀਨ ਵਾਲੇ ਕਿੰਨੀਆਂ ਕਿੰਨੀਆਂ ਵੱਡੀਆਂ ਆਲੀਸ਼ਾਨ ਗੱਡੀਆਂ ਲੈ ਕੇ ਘੁੰਮਦੇ ਹਨ। ਸੁਖਦੇਵ ਇੱਕ ਦਿਨ ਗੁੱਸੇ ਵਿੱਚ ਕਹਿੰਦਾ ਹੈ, ਸਾਡੇ ਕੋਲ ਦੇਖੋ ਆਹ ਪੁਰਾਣੀਆਂ ਗੱਡੀਆਂ ਹਨ। ਜਦੋਂ ਸਰਦਾਰ ਜਸਵੰਤ ਸਿੰਘ ਆਪਣੇ ਕਮਰੇ ਵਿੱਚ ਬੈਠੇ ਗੁਰਬਾਣੀ ਦਾ ਪਾਠ ਕਰ ਰਹੇ ਸਨ। ਉਹ ਤੁਸੀਂ ਸ਼ਹਿਰ ਵਾਲਿਆਂ ਵਰਗੇ ਕੱਪੜੇ ਨਹੀਂ ਪਾਉਂਦੇ, ਸਾਨੂੰ ਸ਼ਰਮ ਆਉਂਦੀ ਹੈ ਜਦੋਂ ਕੋਈ ਪੁੱਛਦਾ ਹੈ ਕਿ ਤੁਹਾਡੇ ਪਿਤਾ ਜੀ ਕੀ ਕਰਦੇ ਹਨ।
ਬਲਰਾਜ ਆਪਣੀ ਪਤਨੀ ਦੇ ਕਹਿਣ ਤੇ ਸ਼ਿਕਾਇਤ ਕਰਦਾ ਹੈ। ਰਣਜੀਤ ਅਤੇ ਹਰਪ੍ਰੀਤ ਵੀ ਇਹਨਾਂ ਗੱਲਾਂ ਦੇ ਵਿੱਚ ਹਾਮੀ ਭਰਦੇ ਹਨ। ਸਰਦਾਰ ਜਸਵੰਤ ਸਿੰਘ ਚੁੱਪਚਾਪ ਉਹਨਾਂ ਦੀਆਂ ਗੱਲਾਂ ਸੁਣਦੇ ਰਹਿੰਦੇ। ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੇ ਪੁੱਤਰ ਹੁਣ ਪੁੱਤਰ ਨਹੀਂ ਰਹੇ, ਸਿਰਫ ਜ਼ਮੀਨ ਦੇ ਵਾਰਸ ਬਣ ਕੇ ਰਹਿ ਗਏ ਹਨ। ਉਹਨਾਂ ਦੀਆਂ ਅੱਖਾਂ ਵਿੱਚ ਲਾਲਚ ਸਾਫ਼ ਨਜ਼ਰ ਆਉਂਦਾ ਹੈ। ਉਹ ਅਕਸਰ ਸੋਚਦੇ, ਮੈਂ ਆਖਿਰ ਕੀ ਗਲਤੀ ਕੀਤੀ ਕਿ ਜੋ ਮੇਰੇ ਪੁੱਤਰ ਇੰਨੇ ਲਾਲਚੀ ਬਣ ਗਏ ਹਨ। ਉਹਨਾਂ ਦਾ ਦਿਲ ਦੁਖਦਾ ਸੀ, ਪਰ ਉਹ ਕੁਝ ਕਹਿ ਨਹੀਂ ਸਕਦੇ ਸਨ। ਦੂਜੇ ਪਾਸੇ ਗੁਰਵਿੰਦਰ ਆਪਣੇ ਪਿਤਾ ਦਾ ਸਭ ਤੋਂ ਛੋਟਾ ਮੁੰਡਾ, ਆਪਣੇ ਪਿਤਾ ਦਾ ਸੱਚਾ ਹਮਦਰਦ ਸੀ। ਉਹ ਇੱਕ ਸਧਾਰਨ ਪਿੰਡ ਦੀ ਕੁੜੀ ਸਿਮਰਨ ਨਾਲ ਵਿਆਹਿਆ ਸੀ, ਜੋ ਕਿ ਬਹੁਤ ਹੀ ਨੇਕ, ਪਿਆਰ ਕਰਨ ਵਾਲੀ ਅਤੇ ਗੁਰੂ ਘਰ ਦੇ ਵਿੱਚ ਵਿਸ਼ਵਾਸ ਰੱਖਣ ਵਾਲੀ ਸੀ। ਉਹ ਦੋਵੇਂ ਸਰਦਾਰ ਜਸਵੰਤ ਸਿੰਘ ਦੀ ਬਹੁਤ ਸੇਵਾ ਕਰਦੇ। ਜਦੋਂ ਵੀ ਵੱਡੇ ਭਰਾ ਅਤੇ ਉਹਨਾਂ ਦੀਆਂ ਪਤਨੀਆਂ ਆਪਣੇ ਪਿਤਾ ਨੂੰ ਤਾਅਨੇ ਮਾਰਦੇ ਨਾ, ਗੁਰਵਿੰਦਰ ਅਤੇ ਸਿਮਰਨ ਉਹਨਾਂ ਨੂੰ ਦਿਲਾਸਾ ਦਿੰਦੇ, ਉਹਨਾਂ ਦਾ ਖਿਆਲ ਰੱਖਦੇ ਅਤੇ ਹਰ ਲੋੜੀਂਦੀ ਚੀਜ਼ ਨੂੰ ਮੁਹੱਈਆ ਕਰਵਾਉਂਦੇ। ਗੁਰਵਿੰਦਰ ਅਕਸਰ ਆਪਣੇ ਪਿਤਾ ਦੇ ਨਾਲ ਖੇਤਾਂ ਦੇ ਵਿੱਚ ਕੰਮ ਕਰਦਾ ਅਤੇ ਉਹਨਾਂ ਤੋਂ ਖੇਤੀ ਦੇ ਗੁਰ ਸਿੱਖਦਾ, ਜ਼ਿੰਦਗੀ ਦੇ ਸਬਕ ਲੈਂਦਾ। ਉਸ ਨੂੰ ਪੈਸੇ ਨਾਲੋਂ ਜ਼ਿਆਦਾ ਮਿਹਨਤ ਅਤੇ ਇਮਾਨਦਾਰੀ ਪਿਆਰੀ ਸੀ, ਜੋ ਉਸਨੇ ਆਪਣੇ ਪਿਤਾ ਤੋਂ ਸਿੱਖੀ ਸੀ। ਸਰਦਾਰ ਜਸਵੰਤ ਸਿੰਘ ਆਪਣੇ ਆਖਰੀ ਸਮੇਂ ਦੇ ਵਿੱਚ ਬੜੇ ਕਮਜ਼ੋਰ ਹੋ ਰਹੇ ਸਨ। ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਉਹਨਾਂ ਦਾ ਅੰਤ ਨੇੜੇ ਹੈ। ਉਹਨਾਂ ਨੇ ਆਪਣੇ ਪੰਜ ਪੁੱਤਰਾਂ ਨੂੰ ਦੇਖਿਆ। ਉਹਨਾਂ ਨੂੰ ਅਹਿਸਾਸ ਹੋ ਗਿਆ ਵੀ ਸੁਖਦੇਵ, ਬਲਰਾਜ, ਰਣਜੀਤ ਅਤੇ ਹਰਪ੍ਰੀਤ ਆਪਣੀਆਂ ਪਤਨੀਆਂ ਦੇ ਕਹਿਣ ਤੇ ਜ਼ਮੀਨ ਦੀ ਵੰਡ ਵਿੱਚ ਗੁਰਵਿੰਦਰ ਨਾਲ ਜ਼ਰੂਰ ਬੇਇਨਸਾਫੀ ਕਰਨਗੇ। ਉਹ ਗੁਰਵਿੰਦਰ ਨੂੰ ਬਚਾਉਣਾ ਚਾਹੁੰਦੇ ਸਨ, ਨਾ ਸਿਰਫ ਪੈਸੇ ਦੀ ਤੰਗੀ ਤੋਂ, ਬਲਕਿ ਆਪਣੇ ਭਰਾਵਾਂ ਦੇ ਲਾਲਚ ਦੇ ਜ਼ਹਿਰ ਤੋਂ ਵੀ। ਇੱਕ ਰਾਤ ਸਰਦਾਰ ਜਸਵੰਤ ਸਿੰਘ ਨੇ ਗੁਰਵਿੰਦਰ ਨੂੰ ਆਪਣੇ ਕੋਲ ਬੁਲਾਇਆ। ਉਹਨਾਂ ਦੇ ਚਿਹਰੇ ਤੇ ਇੱਕ ਗਹਿਰੀ ਚਿੰਤਾ ਸੀ, ਪਰ ਅੱਖਾਂ ਦੇ ਵਿੱਚ ਪਿਆਰ ਅਤੇ ਵਿਸ਼ਵਾਸ ਦੀ ਚਮਕ। ਉਹਨਾਂ ਨੇ ਆਪਣੇ ਮਨ ਦੀਆਂ ਗੱਲਾਂ ਖੋਲ੍ਹ ਕੇ ਦੱਸੀਆਂ। "ਪੁੱਤਰਾ, ਮੇਰੀ ਇੱਕ ਗੱਲ ਯਾਦ ਰੱਖੀਂ," ਉਹਨਾਂ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਜੇਕਰ ਕਦੇ ਤੈਨੂੰ ਲੱਗੇ ਕਿ ਸਭ ਕੁਝ ਖਤਮ ਹੋ ਗਿਆ ਤੇ ਤੈਨੂੰ ਕੋਈ ਰਾਹ ਨਾ ਮਿਲੇ, ਤਾਂ ਯਾਦ ਰੱਖੀਂ ਕਿ ਤੇਰਾ ਖਜ਼ਾਨਾ ਤੇਰੀ ਮਿਹਨਤ ਵਿੱਚ ਹੈ। ਇਸ ਭਾਵੇਂ ਬੰਜਰ ਜ਼ਮੀਨ ਦੇ ਵਿੱਚ ਇੱਕ ਅਜਿਹਾ ਖਜ਼ਾਨਾ ਹੈ, ਤੈਨੂੰ ਬਹੁਤ ਅਮੀਰ ਬਣਾ ਦੇਵੇਗਾ। ਇਹ ਸਿਰਫ ਜ਼ਮੀਨ ਨਹੀਂ ਹੈ, ਇਹ ਮੇਰਾ ਤੇਰੇ ਲਈ ਪਿਆਰ ਹੈ। ਤੇਰੀ ਸੱਚਾਈ ਤੇਰੀ ਸਭ ਤੋਂ ਵੱਡੀ ਦੌਲਤ ਹੈ।" ਗੁਰਵਿੰਦਰ ਨੇ ਸੋਚਿਆ ਵੀ ਬਾਪੂ ਉਸ ਨੂੰ ਸਿਰਫ ਹੌਸਲਾ ਦੇ ਰਿਹਾ ਹੈ, ਜਿਵੇਂ ਉਹ ਹਮੇਸ਼ਾ ਕਰਦੇ ਸਨ। ਉਸਨੇ ਕਦੇ ਨਹੀਂ ਸੋਚਿਆ ਸੀ ਵੀ ਇਸ ਗੱਲ ਦਾ ਕੋਈ ਹੋਰ ਡੂੰਘਾ ਮਤਲਬ ਵੀ ਹੋ ਸਕਦਾ ਹੈ, ਜੋ ਉਸ ਦੀ ਜ਼ਿੰਦਗੀ ਨੂੰ ਕਦੇ ਪੂਰੀ ਤਰ੍ਹਾਂ ਬਦਲ ਦੇਵੇਗਾ। ਕੁਝ ਦਿਨਾਂ ਬਾਅਦ ਸਰਦਾਰ ਜਸਵੰਤ ਸਿੰਘ ਇਸ ਦੁਨੀਆ ਤੋਂ ਚਲੇ ਗਏ। ਉਹਨਾਂ ਦੇ ਜਾਣ ਬਾਅਦ ਪਰਿਵਾਰ ਦੇ ਵਿੱਚ ਸੋਗ ਨਾਲੋਂ ਜ਼ਿਆਦਾ ਜ਼ਮੀਨ ਦੀ ਲੜਾਈ ਸ਼ੁਰੂ ਹੋ ਗਈ। ਅੰਤਮ ਸੰਸਕਾਰ ਤੋਂ ਬਾਅਦ ਵੀ ਜਦੋਂ ਮਾਤਮ ਦਾ ਮਾਹੌਲ ਅਜੇ ਘਰ ਦੇ ਵਿੱਚ ਛਾਇਆ ਸੀ, ਸੁਖਦੇਵ, ਬਲਰਾਜ, ਰਣਜੀਤ ਅਤੇ ਹਰਪ੍ਰੀਤ ਪਿੰਡ ਦੀ ਪੰਚਾਇਤ ਦੇ ਸਾਹਮਣੇ ਜ਼ਮੀਨ ਦੀ ਵੰਡ ਕਰਨ ਦੀ ਮੰਗ ਕੀਤੀ। ਉਹਨਾਂ ਦੇ ਚਿਹਰਿਆਂ ਤੇ ਲਾਲਚ ਸਾਫ਼ ਦਿਖ ਰਿਹਾ ਸੀ, ਜਿਵੇਂ ਉਹ ਕਿਸੇ ਕੀਮਤੀ ਸ਼ਿਕਾਰ ਤੇ ਨਜ਼ਰ ਰੱਖੀ ਬੈਠੇ ਹੋਣ। "ਪੰਚ ਸਾਹਿਬ, ਸਾਡੇ ਬਾਪੂ ਦੀ 100 ਕਿੱਲੇ ਜ਼ਮੀਨ ਹੈ, ਇਸ ਨੂੰ ਪੰਜ ਭਰਾਵਾਂ ਵਿੱਚ ਬਰਾਬਰ ਵੰਡਿਆ ਜਾਵੇ," ਸੁਖਦੇਵ ਨੇ ਬਿਨਾਂ ਕਿਸੇ ਭਾਵਨਾ ਤੋਂ ਕਿਹਾ, ਜਿਵੇਂ ਉਹ ਕੋਈ ਕਾਰੋਬਾਰੀ ਸੌਦਾ ਕਰ ਰਿਹਾ ਹੋਵੇ। "ਅਸੀਂ ਵੱਡੇ ਹਾਂ, ਸਾਨੂੰ ਚੰਗੀ ਜ਼ਮੀਨ ਮਿਲਣੀ ਚਾਹੀਦੀ ਹੈ। ਨਹਿਰਾਂ ਵਾਲੀ ਜ਼ਮੀਨ ਸਾਡੇ ਹਿੱਸੇ ਆਉਣੀ ਚਾਹੀਦੀ ਹੈ," ਬਲਰਾਜ ਨੇ ਆਪਣੀ ਪਤਨੀ ਰੇਖਾ ਦੇ ਅੱਖ ਦੇ ਇਸ਼ਾਰੇ ਤੇ ਅੱਗੇ ਕਿਹਾ। ਰਣਜੀਤ ਨੇ ਹਾਮੀ ਭਰੀ, "ਅਸੀਂ ਸ਼ਹਿਰ ਵਿੱਚ ਰਹਿੰਦੇ ਹਾਂ, ਸਾਨੂੰ ਵੀ ਚੰਗੀ ਜ਼ਮੀਨ ਦੀ ਲੋੜ ਹੈ, ਤਾਂ ਜੋ ਅਸੀਂ ਉਸ ਨੂੰ ਵੇਚ ਕੇ ਆਪਣੇ ਕਾਰੋਬਾਰ ਨੂੰ ਵਧਾ ਸਕੀਏ।" ਹਰਪ੍ਰੀਤ ਜੋ ਕਿ ਸਿਰਫ ਆਪਣਾ ਹਿੱਸਾ ਲੈ ਕੇ ਸ਼ਹਿਰ ਜਾਣ ਲਈ ਉਤਾਵਲਾ ਸੀ, ਉਸਨੇ ਵੀ ਜ਼ਮੀਨ ਦੀ ਵੰਡ ਵਿੱਚ ਤੇਜ਼ੀ ਲਿਆਉਣ ਲਈ ਜ਼ੋਰ ਕੀਤਾ। ਗੁਰਵਿੰਦਰ ਚੁੱਪਚਾਪ ਬੈਠਾ ਸੀ। ਉਸ ਦੀਆਂ ਅੱਖਾਂ ਵਿੱਚ ਅੱਥਰੂ ਸਨ। ਚਿਹਰਾ ਪਿਤਾ ਦੇ ਵਿਛੋੜੇ ਨਾਲ ਉਦਾਸ ਸੀ। ਉਸ ਨੂੰ ਜ਼ਮੀਨ ਦਾ ਨਹੀਂ, ਬਲਕਿ ਆਪਣੇ ਬਾਪੂ ਦੇ ਜਾਣ ਦਾ ਗਮ ਸੀ। ਉਸ ਨੂੰ ਆਪਣੇ ਭਰਾਵਾਂ ਦੀ ਇਸ ਹਰਕਤ ਤੇ ਬੜਾ ਦੁੱਖ ਹੋਇਆ, ਪਰ ਉਹ ਬੋਲ ਨਹੀਂ ਸਕਿਆ। ਉਸਨੇ ਕਿਹਾ, ਮੈਨੂੰ ਕੁਝ ਨਹੀਂ ਚਾਹੀਦਾ, ਤੁਸੀਂ ਆਪਣੀ ਮਰਜ਼ੀ ਨਾਲ ਵੰਡ ਲਓ। ਮੈਂ ਤਾਂ ਬਸ ਬਾਪੂ ਜੀ ਦੀ ਯਾਦ ਵਿੱਚ ਰਹਿਣਾ ਚਾਹੁੰਦਾ ਹਾਂ। ਉਸ ਦੇ ਸ਼ਬਦਾਂ ਵਿੱਚ ਅਥਾਹ ਦਰਦ ਅਤੇ ਨਿਰਾਸ਼ਾ ਸੀ, ਜਿਵੇਂ ਉਸ ਦਾ ਸਾਰਾ ਸੰਸਾਰ ਉਜੜ ਗਿਆ ਹੋਵੇ। ਸੁਖਦੇਵ ਅਤੇ ਬਲਰਾਜ ਨੇ ਮੌਕੇ ਦਾ ਪੂਰਾ ਫਾਇਦਾ ਚੁੱਕਿਆ। ਉਹਨਾਂ ਨੇ ਪਟਵਾਰੀ ਨੂੰ ਬੁਲਾਇਆ ਅਤੇ ਤੁਰੰਤ ਜ਼ਮੀਨ ਦੀ ਵੰਡ ਕਰਵਾਈ, ਜਿਵੇਂ ਉਹਨਾਂ ਨੂੰ ਜਲਦੀ ਹੋਵੇ ਵੀ ਕਿਤੇ ਗੁਰਵਿੰਦਰ ਆਪਣਾ ਮਨ ਨਾ ਬਦਲ ਲਵੇ ਅਤੇ ਹੋਰ ਅੜਚਨ ਨਾ ਜਾਵੇ। ਉਹਨਾਂ ਨੇ ਆਪਣਾ ਅਤੇ ਗੁਰਵਿੰਦਰ ਦਾ ਹਿੱਸਾ ਵੱਖ-ਵੱਖ ਕਰ ਲਿਆ। ਉਹਨਾਂ ਨੇ ਆਪ ਨਹਿਰਾਂ ਵਾਲੀ ਚੰਗੀ ਜ਼ਮੀਨ ਰੱਖ ਲਈ ਅਤੇ ਗੁਰਵਿੰਦਰ ਨੂੰ ਉਹ ਬੰਜਰ ਬਰਾਨੀ ਜ਼ਮੀਨ ਦੇ ਦਿੱਤੀ। ਇਹ ਜ਼ਮੀਨ ਉਹੀ ਸੀ ਜਿਸ ਬਾਰੇ ਬਾਪੂ ਨੇ ਆਖਰੀ ਦਿਨਾਂ ਵਿੱਚ ਅਕਸਰ ਉਸ ਨਾਲ ਗੱਲ ਕੀਤੀ, ਪਰ ਗੁਰਵਿੰਦਰ ਨੇ ਉਸ ਸਮੇਂ ਇਸ ਗੱਲ ਤੇ ਜ਼ਿਆਦਾ ਧਿਆਨ ਨਹੀਂ ਦਿੱਤਾ। ਲੈ ਛੋਟੇ, ਇਹ ਤੇਰਾ ਹਿੱਸਾ। ਤੇਰੀ ਜ਼ਮੀਨ ਵਿੱਚ ਕਿੱਲੇ ਸਭ ਤੋਂ ਵੱਧ ਹਨ। ਲੇਕਿਨ ਉੱਥੇ ਖੜੇ ਸਾਰੇ ਲੋਕਾਂ ਨੂੰ ਪਤਾ ਸੀ ਵੀ ਇਹ ਕਿੱਲੇ ਸਿਰਫ ਨਾਮ ਦੇ ਵੱਧ ਹਨ, ਇਸ ਦੇ ਵਿੱਚ ਅੱਗੇ ਪਿੱਛੇ ਕੁਝ ਨਹੀਂ ਹੈ। ਇਸ ਜ਼ਮੀਨ ਤੋਂ ਭਲਾ ਕੀ ਵਟਣਾ ਹੈ? ਇਹ ਜ਼ਮੀਨ ਤਾਂ ਇੱਥੋਂ ਬਹੁਤ ਦੂਰ ਹੈ, ਉੱਤੋਂ ਬਰਾਨੀ ਹੈ, ਇਸ ਦੇ ਵਿੱਚ ਨਹਿਰ ਦਾ ਪਾਣੀ ਨਹੀਂ ਲੱਗਦਾ ਅਤੇ ਖਾਸ ਫਸਲ ਨਹੀਂ ਹੁੰਦੀ। ਝੋਨਾ ਲਾਣਾ ਤਾਂ ਬੜੀ ਦੂਰ ਦੀ ਗੱਲ ਹੈ, ਇੱਥੇ ਤਾਂ ਨਰਮਾ ਚੰਗੀ ਤਰ੍ਹਾਂ ਨਹੀਂ ਹੁੰਦਾ, ਇੱਥੇ ਭਲਾ ਕੀ ਬੀਜਣਗੇ? ਇਹ ਜ਼ਮੀਨ ਭਲਾ ਇਸ ਦੇ ਕੀ ਕੰਮ ਦੀ ਹੈ? ਇਸ ਨੂੰ ਐਵੇਂ ਭੁਲੋ ਦਿੱਤਾ ਹੈ। ਕਈ ਲੋਕਾਂ ਨੇ ਵਿਰੋਧ ਵੀ ਕੀਤਾ ਵੀ ਗੁਰਵਿੰਦਰ, ਤੂੰ ਹਜੇ ਵੀ ਬੋਲ ਜਾ, ਹਜੇ ਵੀ ਸਮਾਂ ਨਹੀਂ ਵਿਗੜਿਆ। ਇਹ ਗੱਲਾਂ ਬਾਅਦ 'ਚ ਲੜਾਈ ਝਗੜੇ ਵਿੱਚ ਬਦਲ ਜਾਂਦੀਆਂ ਹਨ। ਹਜੇ ਵੀ ਦੇਖ ਲੈ, ਉਹ ਕਮਲਿਆ, ਲੋਕ ਤਾਂ ਮਾੜੀ ਜਿਹੀ ਜ਼ਮੀਨ ਪਿੱਛੇ ਲੜ ਮਿਟਦੇ ਹਨ, ਉਹ ਤੇਰੇ ਹਿੱਸੇ ਪੂਰੀ ਗਲਤ ਜ਼ਮੀਨ ਦੇ ਰਹੇ ਹਨ। ਸਭ ਨੂੰ ਦਿਖ ਰਿਹਾ ਹੈ ਵੀ ਉਹ ਅਨਿਆਂ ਕਰ ਰਹੇ ਹਨ ਤੇਰੇ ਨਾਲ। ਜੋ ਇਹ ਸਾਰਾ ਕੁਝ ਹੋ ਰਿਹਾ ਹੈ, ਇਹ ਠੀਕ ਨਹੀਂ ਹੈ। ਹਜੇ ਵੀ ਬੋਲ ਜਾ ਪੁੱਤਰਾ, ਕੁਝ ਨਹੀਂ ਵਿਗੜਿਆ, ਅਸੀਂ ਆਪ ਸੰਭਾਲ ਲਾਂਗੇ। ਬਸ ਤੂੰ ਇਸ਼ਾਰਾ ਕਰ ਦੇ, ਅਸੀਂ ਤੇਰੇ ਹੱਕ ਦੇ ਵਿੱਚ ਹਾਂ। ਅਸੀਂ ਜਾਣਦੇ ਹਾਂ ਵੀ ਤੂੰ ਆਪਣੇ ਬਾਪੂ ਦੀ ਸਭ ਤੋਂ ਵੱਧ ਸੇਵਾ ਕੀਤੀ ਹੈ। ਲੇਕਿਨ ਗੁਰਵਿੰਦਰ ਉੱਥੇ ਕੁਝ ਨਹੀਂ ਬੋਲਿਆ। ਉਹ ਨਹੀਂ ਚਾਹੁੰਦਾ ਸੀ ਵੀ ਉਹ ਆਪਣੇ ਭਰਾਵਾਂ ਨਾਲ ਲੜਾਈ ਕਰੇ। ਉਸ ਨੂੰ ਇੰਜ ਸੀ, ਕੋਈ ਗੱਲ ਨਹੀਂ, ਰੱਬ ਜੋ ਕਰਦਾ ਹੈ ਚੰਗੇ ਲਈ ਕਰਦਾ ਹੈ। ਮੈਨੂੰ ਆਪਣੇ ਬਾਪੂ ਤੇ ਪੂਰਾ ਭਰੋਸਾ ਹੈ। ਮੈਂ ਹੁਣ ਇੱਥੇ ਕੁਝ ਨਹੀਂ ਚਾਹੁੰਦਾ। ਮੈਂ ਹਜੇ ਉਹਨਾਂ ਦੇ ਗਮ ਦੇ ਵਿੱਚ ਹਾਂ। ਮੈਂ ਨਹੀਂ ਚਾਹੁੰਦਾ ਵੀ ਇਸ ਗਮ ਦੀ ਘੜੀ ਦੇ ਵਿੱਚ ਮੈਂ ਆਪਣੇ ਹੀ ਭਰਾਵਾਂ ਦੇ ਨਾਲ ਸਿਰਫ ਪੈਸੇ ਪਿੱਛੇ ਲੜਾਈ ਕਰਾਂ। ਨਹੀਂ, ਮੈਨੂੰ ਨਹੀਂ ਚਾਹੀਦਾ, ਬਸ ਜੋ ਮਿਲਦਾ ਹੈ ਠੀਕ ਹੈ। ਵੈਸੇ ਵੀ ਤੁਸੀਂ ਪੰਚਾਇਤ ਹੋ, ਜੋ ਕਰੋਗੇ ਠੀਕ ਕਰੋਗੇ। ਇੰਨਾ ਕੁਝ ਕਹਿ ਕੇ ਉਹ ਸਾਈਡ ਹੋ ਗਿਆ। ਵੱਡਾ ਭਰਾ ਆਇਆ, ਲੈ ਛੋਟੇ, ਇਹ ਤੇਰਾ ਹਿੱਸਾ, ਸੁਖਦੇਵ ਨੇ ਹੱਸਦਿਆਂ ਕਿਹਾ। ਉਸਦੇ ਹਾਸੇ ਦੇ ਵਿੱਚ ਅਜੀਬ ਜਿਹੀ ਚਲਾਕੀ ਅਤੇ ਜਿੱਤ ਦਾ ਅਹਿਸਾਸ ਸੀ। ਇਸ ਨੂੰ ਵੇਚ ਕੇ ਕੋਈ ਸ਼ਹਿਰ ਦੇ ਵਿੱਚ ਕੰਮ ਕਰ ਲਵੀਂ, ਤੂੰ ਤਾਂ ਵੈਸੇ ਵੀ ਪੜ੍ਹਿਆ ਲਿਖਿਆ ਹੈ, ਇਹ ਖੇਤੀ ਦਾ ਕੰਮ ਤੇਰੇ ਵੱਸ ਦਾ ਨਹੀਂ, ਬਲਰਾਜ ਨੇ ਮਜ਼ਾਕ ਉਡਾਇਆ। ਉਸ ਦੀਆਂ ਪਤਨੀਆਂ ਸੁਨੀਤਾ ਤੇ ਰੇਖਾ ਆਪਸ ਦੇ ਵਿੱਚ ਅੱਖਾਂ ਦੇ ਇਸ਼ਾਰੇ ਨਾਲ ਹੱਸ ਰਹੀਆਂ ਸਨ, ਜਿਵੇਂ ਕਿ ਉਹਨਾਂ ਨੇ ਕੋਈ ਵੱਡੀ ਜਿੱਤ ਪ੍ਰਾਪਤ ਕਰ ਲਈ ਹੋਵੇ, ਅਤੇ ਉਹਨਾਂ ਦੇ ਚਿਹਰਿਆਂ ਤੇ ਇੱਕ ਬੇਰਹਿਮੀ ਵਾਲੀ ਮੁਸਕਰਾਹਟ ਸੀ। ਰਣਜੀਤ ਅਤੇ ਹਰਪ੍ਰੀਤ ਵੀ ਖੁਸ਼ੀ ਵੱਲ ਸਨ, ਕਿਉਂਕਿ ਉਹਨਾਂ ਨੂੰ ਉਹਨਾਂ ਦਾ ਹਿੱਸਾ ਮਿਲ ਗਿਆ ਸੀ। ਗੁਰਵਿੰਦਰ ਅਤੇ ਸਿਮਰਨ ਚੁੱਪਚਾਪ ਉੱਥੋਂ ਚਲੇ ਗਏ। ਗੁਰਵਿੰਦਰ ਦੇ ਮਨ ਵਿੱਚ ਆਪਣੇ ਭਰਾਵਾਂ ਪ੍ਰਤੀ ਕੋਈ ਗੁੱਸਾ ਨਹੀਂ ਸੀ, ਸਿਰਫ ਇੱਕ ਦੁੱਖ ਸੀ ਵੀ ਉਹਨਾਂ ਨੇ ਇਸ ਤਰ੍ਹਾਂ ਆਪਣੇ ਪਿਤਾ ਦੀ ਵਿਰਾਸਤ ਨੂੰ ਪੈਸੇ ਦੀ ਤਰਾਜੂ ਵਿੱਚ ਤੋਲਿਆ।
ਅਤੇ ਰਿਸ਼ਤਿਆਂ ਨੂੰ ਖਤਮ ਕਰ ਦਿੱਤਾ। ਉਸ ਨੂੰ ਸਿਰਫ ਆਪਣੇ ਪਿਤਾ ਦੀਆਂ ਆਖਰੀ ਗੱਲਾਂ ਯਾਦ ਸਨ। ਸਿਮਰਨ ਨੇ ਉਸ ਨੂੰ ਦਿਲਾਸਾ ਦਿੱਤਾ, "ਕੋਈ ਗੱਲ ਨਹੀਂ ਹੈ, ਮਿਹਨਤ ਕਰਾਂਗੇ। ਬਾਪੂ ਜੀ ਨੇ ਮਿਹਨਤ ਕਰਨਾ ਸਿਖਾਇਆ ਹੈ।" ਪਿੰਡ ਵਿੱਚ ਹਰ ਕੋਈ ਗੁਰਵਿੰਦਰ ਨਾਲ ਹਮਦਰਦੀ ਰੱਖਦਾ ਸੀ। ਲੋਕ ਸੋਚਦੇ ਸਨ ਕਿ ਉਸ ਦਾ ਭਵਿੱਖ ਬਰਬਾਦ ਹੋ ਗਿਆ ਹੈ, ਕਿਉਂਕਿ ਉਹ ਬਰਾਨੀ ਜ਼ਮੀਨ ਤੇ ਕੁਝ ਖਾਸ ਨਹੀਂ ਉਗਦਾ, ਖਾਸ ਕਰਕੇ ਜਦੋਂ ਬਾਕੀ ਭਰਾਵਾਂ ਕੋਲ ਇੰਨੀ ਵਧੀਆ ਸੋਨੇ ਵਰਗੀ ਜ਼ਮੀਨ ਹੋਵੇ। ਪਰ ਗੁਰਵਿੰਦਰ ਨੇ ਹਿੰਮਤ ਨਹੀਂ ਹਾਰੀ। ਉਸਨੇ ਆਪਣੇ ਪਿਤਾ ਦੀਆਂ ਗੱਲਾਂ ਯਾਦ ਰੱਖੀਆਂ, "ਤੇਰਾ ਖਜ਼ਾਨਾ ਤੇਰੀ ਮਿਹਨਤ ਵਿੱਚ ਹੈ।" ਉਸਨੇ ਉਸੇ ਜ਼ਮੀਨ ਤੇ ਵਾਹੀ ਕਰਨੀ ਸ਼ੁਰੂ ਕਰ ਦਿੱਤੀ, ਇਹ ਜਾਣੇ ਬਿਨਾਂ ਵੀ ਧਰਤੀ ਦੇ ਹੇਠਾਂ ਉਸ ਦਾ ਕੀ ਇੰਤਜ਼ਾਰ ਕਰ ਰਿਹਾ ਹੈ। ਗੁਰਵਿੰਦਰ ਨੂੰ ਆਪਣੀ ਮਿਹਨਤ ਵਿੱਚ ਵਿਸ਼ਵਾਸ ਸੀ, ਪਰ ਉਸ ਬਰਾਨੀ ਜ਼ਮੀਨ ਤੇ ਫਸਲ ਉਗਾਉਣਾ ਬੜਾ ਮੁਸ਼ਕਲ ਸੀ। ਉਸਨੇ ਕਈ ਦਿਨਾਂ ਤੱਕ ਮਿਹਨਤ ਕੀਤੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਖੇਤਾਂ ਨੂੰ ਪੱਧਰ ਕਰਦਾ ਰਿਹਾ। ਉਸ ਦੇ ਹੱਥਾਂ ਦੇ ਵਿੱਚ ਛਾਲੇ ਪੈ ਗਏ, ਪਰ ਪਾਣੀ ਦੀ ਕਮੀ ਕਾਰਨ ਉੱਥੇ ਕੁਝ ਵੀ ਉਗਾਉਣਾ ਬੜਾ ਮੁਸ਼ਕਲ ਸੀ। ਉਸ ਦੀ ਜ਼ਿੰਦਗੀ ਦੇ ਵਿੱਚ ਨਿਰਾਸ਼ਾ ਛਾ ਗਈ, ਉਸ ਦੇ ਮਨ ਵਿੱਚ ਡੂੰਘੀ ਉਦਾਸੀ ਛਾ ਗਈ। ਸਿਮਰਨ ਉਸ ਨੂੰ ਹੌਸਲਾ ਦਿੰਦੀ, "ਜੀ ਹਿੰਮਤ ਨਾ ਹਾਰੋ, ਵਾਹਿਗੁਰੂ ਮਿਹਰ ਕਰੇਗਾ। ਬਾਪੂ ਜੀ ਨੇ ਜੋ ਕਿਹਾ ਸੀ, ਉਸ ਵਿੱਚ ਜ਼ਰੂਰ ਕੋਈ ਨਾ ਕੋਈ ਭੇਦ ਹੋਵੇਗਾ। ਬਾਪੂ ਜੀ ਤਾਂ ਲੋਕਾਂ ਦੇ ਮਸਲੇ ਹੱਲ ਕਰਦੇ ਸਨ, ਜ਼ਰੂਰ ਉਹਨਾਂ ਨੇ ਤੁਹਾਡੇ ਲਈ ਕੁਝ ਸੋਚਿਆ ਹੋਵੇਗਾ। ਕੋਈ ਗੱਲ ਨਹੀਂ, ਚਿੰਤਾ ਨਾ ਕਰੋ।" ਇੱਕ ਦਿਨ ਉਹ ਉਸੇ ਖੇਤ ਦੇ ਵਿੱਚ ਕੰਮ ਕਰ ਰਿਹਾ ਸੀ, ਜਿਸ ਦੇ ਵਿੱਚ ਸ਼ੁਰੂ ਦੇ ਵਿੱਚ ਉਸ ਨੂੰ ਕੋਈ ਸਖਤ ਚੀਜ਼ ਟਕਰਾਉਣ ਦਾ ਅਹਿਸਾਸ ਹੋਇਆ। ਉਸ ਦਿਨ ਉਸਨੇ ਉਸ ਨੂੰ ਇੱਕ ਪੱਥਰ ਸਮਝ ਕੇ ਛੱਡ ਦਿੱਤਾ, ਪਰ ਅੱਜ ਉਸ ਦੇ ਮਨ ਵਿੱਚ ਅਜੀਬ ਜਿਹੀ ਬੇਚੈਨੀ ਸੀ, ਜਿਵੇਂ ਧਰਤੀ ਉਸ ਨੂੰ ਕੁਝ ਦੱਸਣਾ ਚਾਹੁੰਦੀ ਹੋਵੇ। "ਬਾਪੂ, ਤੁਸੀਂ ਕਿਹਾ ਸੀ ਨਾ ਇਸ ਜ਼ਮੀਨ ਦੇ ਵਿੱਚ ਕੋਈ ਖਜ਼ਾਨਾ ਹੈ।" ਉਸਨੇ ਮਨ ਹੀ ਮਨ ਕਿਹਾ, "ਮੈਂ ਤਾਂ ਆਪਣੀ ਸਾਰੀ ਮਿਹਨਤ ਲਾ ਦਿੱਤੀ ਹੈ, ਪਰ ਕੁਝ ਨਹੀਂ ਮਿਲਿਆ। ਕੀ ਇਹ ਮੈਨੂੰ ਸਿਰਫ ਹੌਸਲਾ ਦੇਣ ਲਈ ਸੀ?" ਉਸਨੇ ਦੁਬਾਰਾ ਉੱਤੇ ਕਹੀ ਚਲਾਈ। ਉਸ ਨੂੰ ਦੁਬਾਰਾ ਅਹਿਸਾਸ ਹੋਇਆ ਵੀ ਸੱਚਮੁੱਚ ਇਸ ਦੇ ਥੱਲੇ ਕੁਝ ਵੱਡਾ ਹੈ। ਉਸ ਨੂੰ ਯਕੀਨ ਸੀ ਵੀ ਇਹ ਕੋਈ ਪੱਥਰ ਨਹੀਂ ਹੈ, ਸ਼ਾਇਦ ਕੋਈ ਲੋਹੇ ਦੀ ਚੀਜ਼ ਹੈ। ਉਸਨੇ ਉੱਤੇ ਮਿੱਟੀ ਪੁੱਟੀ। ਜਦੋਂ ਹੋਰ ਡੂੰਘਾ ਖੋਦਿਆ ਨਾ, ਤਾਂ ਉਸ ਨੂੰ ਇੱਕ ਵੱਡਾ ਕਾਲੇ ਰੰਗ ਦਾ ਖਾਸ ਧਾਤ ਦਾ ਬਣਿਆ ਵੱਡਾ ਸੰਦੂਕ ਨਜ਼ਰ ਆਇਆ। ਸੰਦੂਕ ਦੇ ਉੱਪਰ ਵੱਡੀ ਜੰਗ ਲੱਗੀ ਸੀ, ਜਿਵੇਂ ਕਿ ਉਹ ਦਹਾਕਿਆਂ ਤੋਂ ਉੱਥੇ ਦੱਬਿਆ ਹੋਵੇ। ਸਮੇਂ ਦੀ ਧੂੜ ਨੇ ਉਸ ਨੂੰ ਢੱਕਿਆ ਸੀ, ਪਰ ਉਸ ਦਾ ਬੰਦ ਰੂਪ ਇੱਕ ਰਹੱਸ ਬਣਿਆ ਸੀ। ਉਸਨੇ ਪੂਰੀ ਤਾਕਤ ਲਗਾ ਕੇ, ਬੜਾ ਲੰਬਾ ਸਮਾਂ ਮਸ਼ੱਕਤ ਕਰਕੇ ਸੰਦੂਕ ਨੂੰ ਬਾਹਰ ਕੱਢਿਆ। ਸੰਦੂਕ ਬੜਾ ਭਾਰੀ ਸੀ। ਉਸ ਨੂੰ ਲੱਗਿਆ ਜਿਵੇਂ ਉਹ ਇਤਿਹਾਸ ਦਾ ਬੋਝ ਚੁੱਕ ਰਿਹਾ ਹੋਵੇ ਜਾਂ ਕਿਸੇ ਲੰਬੇ ਸਮੇਂ ਤੋਂ ਦੱਬੇ ਉਸ ਭੇਦ ਨੂੰ ਉਜਾਗਰ ਕਰ ਰਿਹਾ ਹੋਵੇ। ਜਦੋਂ ਉਸਨੇ ਸੰਦੂਕ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਤਾਂ ਉਸ ਨੂੰ ਪਤਾ ਲੱਗਿਆ ਵੀ ਉਸ ਤੇ ਇੱਕ ਪੁਰਾਣਾ ਪਰ ਮਜ਼ਬੂਤ ਤਾਲਾ ਲੱਗਿਆ ਹੈ। ਉਸਨੇ ਤਾਲਾ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਟੁੱਟਿਆ ਨਹੀਂ। ਉਹ ਨਿਰਾਸ਼ ਹੋ ਗਏ, ਪਰ ਫਿਰ ਉਸ ਨੂੰ ਯਾਦ ਆਇਆ ਕਿ ਉਸਦੇ ਪਿਤਾ ਨੇ ਉਸ ਨੂੰ ਕਿਹਾ ਸੀ, "ਖਜ਼ਾਨਾ ਤੇਰੀ ਮਿਹਨਤ ਵਿੱਚ ਹੈ।" ਉਸਨੇ ਇੱਕ ਵੱਡਾ ਪੱਥਰ ਲੱਭਿਆ ਅਤੇ ਉਸ ਨਾਲ ਤਾਲੇ ਨੂੰ ਪੂਰੀ ਜ਼ੋਰ ਨਾਲ ਤੋੜਨ ਦੀ ਕੋਸ਼ਿਸ਼ ਕੀਤੀ। ਕਈ ਵਾਰ ਦੀ ਕੋਸ਼ਿਸ਼ ਤੋਂ ਬਾਅਦ ਉਹ ਮੋਟਾ ਮਜ਼ਬੂਤ ਤਾਲਾ ਟੁੱਟ ਗਿਆ। ਜਦੋਂ ਉਸਨੇ ਸੰਦੂਕ ਨੂੰ ਖੋਲ੍ਹਿਆ, ਤਾਂ ਉਸ ਦੀਆਂ ਅੱਖਾਂ ਹੈਰਾਨੀ ਨਾਲ ਫੈਲ ਗਈਆਂ। ਅੰਦਰ ਕਈ ਤਰ੍ਹਾਂ ਦੀਆਂ ਕੀਮਤੀ ਚੀਜ਼ਾਂ, ਸੋਨੇ ਦੇ ਗਹਿਣੇ ਅਤੇ ਕਈ ਤਰ੍ਹਾਂ ਦੇ ਮੋਤੀ ਭਰੇ ਸਨ। ਇੱਕ ਛੋਟਾ ਡੱਬਾ ਸੀ ਜੋ ਸੂਰਜ ਦੀ ਰੋਸ਼ਨੀ ਵਿੱਚ ਚਮਕ ਰਿਹਾ ਸੀ। ਉਸ ਦੀ ਚਮਕ ਨੇ ਗੁਰਵਿੰਦਰ ਦੀਆਂ ਅੱਖਾਂ ਚੁੰਧਿਆ ਦਿੱਤੀਆਂ। ਇੱਕ ਪਲ ਲਈ ਉਸ ਨੂੰ ਲੱਗਿਆ ਵੀ ਸ਼ਾਇਦ ਕੋਈ ਸੁਪਨਾ ਦੇਖ ਰਿਹਾ ਹੈ। ਉਸਨੇ ਹੱਥ ਨਾਲ ਉਸ ਡੱਬੇ ਨੂੰ ਛੂਹ ਕੇ ਦੇਖਿਆ, ਤਾਂ ਉਹ ਸੱਚਮੁੱਚ ਅਸਲੀ ਸਨ। ਉਸ ਦੇ ਮਨ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜ ਗਈ, ਜਿਵੇਂ ਉਹ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਇਨਾਮ ਲੱਭ ਰਿਹਾ ਹੋਵੇ। ਸੰਦੂਕ ਦੇ ਵਿੱਚ ਇੱਕ ਹੋਰ ਡੱਬਾ ਸੀ ਜਿਸ ਵਿੱਚ ਕੁਝ ਕਾਗਜ਼ ਸਨ। ਇਹ ਕਾਗਜ਼ ਚੰਡੀਗੜ੍ਹ ਦੇ ਵਿੱਚ ਇੱਕ ਵੱਡੇ ਕਮਰਸ਼ੀਅਲ ਪਲਾਟ ਦੇ ਅਸਲੀ ਦਸਤਾਵੇਜ਼ ਸਨ। ਇਹ ਦੋਵੇਂ ਜਾਇਦਾਦਾਂ ਗੁਰਵਿੰਦਰ ਦੇ ਨਾਮ ਤੇ ਰਜਿਸਟਰ ਸਨ, ਜੋ ਕਿ ਉਸਦੇ ਪਿਤਾ ਨੇ ਬਹੁਤ ਪਹਿਲਾਂ ਹੀ ਉਸਦੇ ਨਾਮ ਕਰਵਾ ਦਿੱਤੀਆਂ ਸਨ। ਇਹ ਦਸਤਾਵੇਜ਼ ਇੱਕ ਖਾਸ ਤਰੀਕੇ ਨਾਲ ਸੀਲ ਕੀਤੇ ਸਨ, ਜੋ ਉਹਨਾਂ ਨੂੰ ਨਮੀ ਅਤੇ ਸਮੇਂ ਦੇ ਪ੍ਰਭਾਵ ਤੋਂ ਬਚਾਉਂਦੇ ਸਨ। ਨਾਲ ਹੀ ਇੱਕ ਲਿਫਾਫੇ ਦੇ ਵਿੱਚ ਕੁਝ ਵੱਡੀਆਂ ਕੰਪਨੀਆਂ ਦੇ ਸ਼ੇਅਰ ਦੇ ਕਾਗਜ਼ ਸਨ, ਜੋ ਉਸ ਨੂੰ ਕਰੋੜਪਤੀ ਨਹੀਂ ਸਗੋਂ ਅਰਬਪਤੀ ਤੱਕ ਬਣਾ ਸਕਦੇ ਸਨ। ਇਹ ਸਭ ਕੁਝ ਦੇਖ ਕੇ ਗੁਰਵਿੰਦਰ ਦਾ ਸਿਰ ਘੁੰਮ ਗਿਆ। ਉਸ ਨੂੰ ਯਕੀਨ ਨਹੀਂ ਆਇਆ ਵੀ ਇਹ ਸਾਰਾ ਕੁਝ ਉਸ ਦਾ ਹੈ ਜੋ ਉਸ ਦੇ ਪਿਤਾ ਨੇ ਉਸ ਦੇ ਲਈ ਛੱਡਿਆ ਹੈ। ਸਭ ਤੋਂ ਆਖਰ ਦੇ ਵਿੱਚ ਇੱਕ ਪੁਰਾਣਾ ਲਿਫਾਫਾ ਸੀ, ਜਿਸ ਉੱਪਰ ਉਸ ਦੇ ਪਿਤਾ ਦੀ ਲਿਖਾਈ ਦੇ ਵਿੱਚ ਇੱਕ ਖਤ ਲਿਖਿਆ ਸੀ, "ਮੇਰੇ ਪਿਆਰੇ ਪੁੱਤਰ ਗੁਰਵਿੰਦਰ", ਉੱਥੇ ਲਿਖਿਆ ਸੀ। ਉਸਨੇ ਕੰਬਦੇ ਹੱਥਾਂ ਨਾਲ ਲਿਫਾਫਾ ਖੋਲ੍ਹਿਆ। ਅੰਦਰ ਉਸਦੇ ਪਿਤਾ ਦੀ ਇੱਕ ਛੋਟੀ ਚਿੱਠੀ ਸੀ। ਇਹ ਚਿੱਠੀ ਹੁਣੇ ਤੱਕ ਉਸਦੀ ਵੱਡੀ ਬੁਝਾਰਤ ਨੂੰ ਹੱਲ ਕਰਨ ਵਾਲੀ ਸੀ, ਜਿਸ ਨੂੰ ਉਸਦੇ ਪਿਤਾ ਨੇ ਬੜੀ ਸਿਆਣਪ ਨਾਲ ਬਣਾਇਆ ਸੀ। ਅੰਦਰ ਲਿਖਿਆ ਸੀ, "ਮੇਰੇ ਪਿਆਰੇ ਪੁੱਤਰ ਗੁਰਵਿੰਦਰ, ਜਦੋਂ ਤੂੰ ਚਿੱਠੀ ਪੜ੍ਹੇਗਾ, ਸ਼ਾਇਦ ਮੈਂ ਇਸ ਦੁਨੀਆ ਦੇ ਵਿੱਚ ਨਹੀਂ ਰਹਾਂਗਾ। ਮੇਰਾ ਸਰੀਰ ਮਿੱਟੀ ਦੇ ਵਿੱਚ ਮਿਲ ਜਾਵੇਗਾ, ਪਰ ਮੇਰੀ ਰੂਹ ਹਮੇਸ਼ਾ ਤੇਰੇ ਨਾਲ ਰਹੇਗੀ। ਮੈਨੂੰ ਪਤਾ ਹੈ ਸੁਖਦੇਵ, ਬਲਰਾਜ, ਰਣਜੀਤ ਅਤੇ ਹਰਪ੍ਰੀਤ ਕੀ ਕਰਨਗੇ। ਮੈਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਲਾਲਚ ਨੂੰ ਦੇਖ ਲਿਆ ਹੈ, ਜੋ ਉਹਨਾਂ ਦੀਆਂ ਪਤਨੀਆਂ ਨੇ ਉਹਨਾਂ ਵਿੱਚ ਭਰ ਦਿੱਤਾ ਹੈ। ਮੈਂ ਜਾਣਦਾ ਹਾਂ ਕਿ ਉਹ ਆਪਣੀਆਂ ਪਤਨੀਆਂ ਦੇ ਕਹਿਣ ਤੇ ਜ਼ਮੀਨ ਲਈ ਤੈਨੂੰ ਧੋਖਾ ਦੇਣਗੇ, ਸਾਰੀ ਚੰਗੀ ਜ਼ਮੀਨ ਆਪਣੇ ਹਿੱਸੇ ਪਾ ਲੈਣਗੇ ਅਤੇ ਬੰਜਰ ਜ਼ਮੀਨ ਤੇਰੇ ਹਿੱਸੇ ਆ ਜਾਵੇਗੀ। ਮੈਂ ਨਹੀਂ ਚਾਹੁੰਦਾ ਸੀ ਕਿ ਤੂੰ ਉਹਨਾਂ ਨਾਲ ਲੜੇ ਅਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਤੂੰ ਅਜਿਹਾ ਕੁਝ ਨਹੀਂ ਕਰੇਂਗਾ। ਰਿਸ਼ਤੇ ਟੁੱਟਣ ਦਾ ਦਰਦ ਜ਼ਮੀਨ ਗਵਾਉਣ ਦੇ ਦਰਦ ਤੋਂ ਕਿਤੇ ਵੱਡਾ ਹੁੰਦਾ ਹੈ ਪੁੱਤਰ। ਮੈਂ ਨਹੀਂ ਚਾਹੁੰਦਾ ਕਿ ਤੂੰ ਉਹਨਾਂ ਵਾਂਗ ਲਾਲਚੀ ਬਣੇ। ਬਹੁਤ ਸਾਲ ਪਹਿਲਾਂ ਜਦੋਂ ਮੈਂ ਜਵਾਨ ਸੀ ਤਾਂ ਮੈਂ ਇਸ ਬੰਜਰ ਜ਼ਮੀਨ ਨੂੰ ਇਸ ਲਈ ਖਰੀਦਿਆ ਕਿਉਂਕਿ ਮੈਂ ਇਸ ਨੂੰ ਹਰਾ ਭਰਾ ਦੇਖਣਾ ਚਾਹੁੰਦਾ ਸੀ। ਇਹ ਮੇਰਾ ਸੁਪਨਾ ਸੀ। ਮੈਂ ਕਦੇ-ਕਦੇ ਸੋਚਦਾ ਵੀ ਇਸ ਜ਼ਮੀਨ ਨੂੰ ਮੈਂ ਸਿੱਧਾ ਤੇਰੇ ਨਾਮ ਕਰ ਦਿਆਂ, ਪਰ ਫਿਰ ਮੈਂ ਸੋਚਿਆ ਜੇ ਮੈਂ ਅਜਿਹਾ ਕਰਦਾ ਹਾਂ ਤਾਂ ਸੁਖਦੇਵ ਅਤੇ ਬਲਰਾਜ ਮੇਰੇ ਮਰਨ ਤੋਂ ਬਾਅਦ ਵੀ ਤੇਰੀ ਜ਼ਿੰਦਗੀ ਨੂੰ ਨਰਕ ਬਣਾ ਦੇਣਗੇ। ਉਹ ਤੈਨੂੰ ਜੀਣ ਨਹੀਂ ਦੇਣਗੇ, ਤੇਰੇ ਤੇ ਹਮਲਾ ਕਰਨਗੇ। ਇਸ ਲਈ ਮੈਂ ਇੱਕ ਲੰਬੀ ਅਤੇ ਗੁਪਤ ਯੋਜਨਾ ਬਣਾਈ। ਮੈਂ ਬਹੁਤ ਸਾਲ ਪਹਿਲਾਂ ਹੀ ਆਪਣੀਆਂ ਕੁਝ ਜਾਇਦਾਦਾਂ, ਪਟਿਆਲੇ ਵਾਲੀ ਕੋਠੀ, ਚੰਡੀਗੜ੍ਹ ਵਾਲਾ ਪਲਾਟ ਅਤੇ ਆਹ ਕੰਪਨੀਆਂ ਦੇ ਸ਼ੇਅਰ ਗੁਪਤ ਰੂਪ ਦੇ ਵਿੱਚ ਆਪਣੇ ਭਰੋਸੇਮੰਦ ਵਕੀਲ ਸਰਦਾਰ ਮੇਹਰ ਸਿੰਘ ਦੀ ਮਦਦ ਨਾਲ ਤੇਰੇ ਨਾਮ ਕਰਵਾ ਦਿੱਤੇ ਹਨ। ਉਹ ਜਾਣਦਾ ਸੀ ਕਿ ਇਹ ਸਭ ਤੈਨੂੰ ਕਦੋਂ ਦੇਣਾ ਹੈ। ਮੈਂ ਜਾਣਦਾ ਸੀ ਕਿ ਤੈਨੂੰ ਇਹ ਬੰਜਰ ਜ਼ਮੀਨ ਮਿਲੇਗੀ ਕਿਉਂਕਿ ਉਹਨਾਂ ਨੂੰ ਇਸ ਦੀ ਕੋਈ ਕਦਰ ਨਹੀਂ ਹੈ। ਉਹ ਸਿਰਫ ਨਹਿਰ ਵਾਲੀ ਜ਼ਮੀਨ ਦੇਖਦੇ ਹਨ। ਇਸੇ ਲਈ ਮੈਂ ਬਹੁਤ ਸਾਲ ਪਹਿਲਾਂ ਹੀ ਤੇਰੀ ਮਾਂ ਦੀ ਮੌਤ ਤੋਂ ਬਾਅਦ ਇਸ ਖਾਸ ਧਾਤ ਦੇ ਬਣੇ ਸੰਦੂਕ ਨੂੰ ਇੱਥੇ ਦੱਬ ਦਿੱਤਾ ਸੀ। ਇਸ ਵਿੱਚ ਉਹ ਸਭ ਕੁਝ ਹੈ ਜੋ ਮੈਂ ਤੇਰੇ ਲਈ, ਤੇਰੇ ਭਵਿੱਖ ਲਈ, ਤੇਰੇ ਬੱਚਿਆਂ ਦੇ ਲਈ ਬਚਾ ਕੇ ਰੱਖਿਆ ਹੈ, ਤਾਂ ਜੋ ਤੂੰ ਕਦੇ ਕਿਸੇ ਤੇ ਨਿਰਭਰ ਨਾ ਹੋਵੇਂ ਅਤੇ ਤੈਨੂੰ ਕਿਸੇ ਅੱਗੇ ਕਦੇ ਝੁਕਣਾ ਨਾ ਪਵੇ। ਮੈਂ ਚਾਹੁੰਦਾ ਹਾਂ ਤੂੰ ਮਿਹਨਤ ਦੀ ਕੀਮਤ ਨੂੰ ਸਮਝੇ ਅਤੇ ਮੈਨੂੰ ਪਤਾ ਹੈ ਕਿ ਤੂੰ ਕਦੇ ਵੀ ਆਪਣੇ ਭਰਾਵਾਂ ਨਾਲ ਲੜੇਂਗਾ ਨਹੀਂ, ਤੂੰ ਸੱਚਾਈ ਦੇ ਰਾਹ ਤੇ ਚੱਲੇਂਗਾ। ਮੈਂ ਚਾਹੁੰਦਾ ਹਾਂ ਤੂੰ ਆਪਣੀ ਮਿਹਨਤ ਨਾਲ ਇਸ ਜ਼ਮੀਨ ਨੂੰ ਕਮਾਵੇਂ ਤਾਂ ਜੋ ਤੂੰ ਇਹ ਸਭ ਕੁਝ ਹੱਕ ਨਾਲ ਪ੍ਰਾਪਤ ਕਰੇ। ਇਹ ਖਜ਼ਾਨਾ ਤੇਰੀ ਮਿਹਨਤ ਦਾ ਫਲ ਹੈ, ਮੇਰੀ ਯੋਜਨਾ ਦਾ ਨਹੀਂ। ਮੇਰੇ ਪੁੱਤਰ, ਤੇਰੇ ਭਰਾਵਾਂ ਨੂੰ ਹਾਲੇ ਪੈਸੇ ਦੀ ਅਸਲੀ ਕੀਮਤ ਦਾ ਨਹੀਂ ਪਤਾ। ਉਹ ਸਿਰਫ ਧਰਤੀ ਦੀ ਦੌਲਤ ਦੇਖਦੇ ਹਨ, ਪਰ ਤੂੰ ਆਪਣੇ ਹਿਰਦੇ ਦੀ ਦੌਲਤ ਨਾਲ ਅਮੀਰ ਹੈ। ਤੇਰਾ ਦਿਲ ਬਹੁਤ ਅਮੀਰ ਹੈ। ਤੇਰੀ ਸੱਚਾਈ, ਤੇਰਾ ਸਬਕ ਤੇਰੀ ਨਿਮਰਤਾ ਇਹੀ ਤੇਰਾ ਅਸਲੀ ਖਜ਼ਾਨਾ ਹੈ। ਮੈਂ ਦੁਨੀਆ ਨੂੰ ਦਿਖਾਉਣਾ ਚਾਹੁੰਦਾ ਹਾਂ, ਸੱਚਾਈ ਅਤੇ ਮਿਹਨਤ ਦਾ ਫਲ ਹਮੇਸ਼ਾ ਮਿਲਦਾ ਹੈ। ਇਸ ਜ਼ਮੀਨ ਦੇ ਵਿੱਚ ਅਸਲੀ ਖਜ਼ਾਨਾ ਇਸ ਦਬੇ ਹੋਏ ਸੋਨੇ ਦੇ ਵਿੱਚ ਨਹੀਂ, ਸਗੋਂ ਤੇਰੀ ਉਸ ਮਿਹਨਤ ਦੇ ਵਿੱਚ ਹੈ ਜੋ ਤੂੰ ਇਸ ਨੂੰ ਹਰਾ ਭਰਾ ਬਣਾਉਣ ਲਈ ਕਰ ਰਿਹਾ ਹੈ। ਉਹ ਤੇਰੀ ਉਸ ਲਗਨ ਦੇ ਵਿੱਚ ਹੈ। ਇਹ ਤੇਰੀ ਸੱਚਾਈ ਅਤੇ ਸਬਰ ਦਾ ਨਤੀਜਾ ਹੈ। ਮੇਰਾ ਆਸ਼ੀਰਵਾਦ ਤੇਰੇ ਨਾਲ ਹੈ। ਵਾਹਿਗੁਰੂ ਤੈਨੂੰ ਲੰਬੀ ਉਮਰ ਬਖਸ਼ੇ, ਜੀਵੀਂ, ਖੁਸ਼ ਰਹੀਂ ਅਤੇ ਕਦੇ ਵੀ ਸੱਚ ਦਾ ਪੱਲਾ ਨਾ ਛੱਡੀਂ। ਤੇਰਾ ਪਿਤਾ ਸਰਦਾਰ ਜਸਵੰਤ ਸਿੰਘ। ਚਿੱਠੀ ਪੜ੍ਹ ਕੇ ਗੁਰਵਿੰਦਰ ਸਿੰਘ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸਨੇ ਸੰਦੂਕ ਵਿੱਚ ਪਏ ਸੋਨੇ ਅਤੇ ਪੈਸਿਆਂ ਨੂੰ ਛੱਡ ਕੇ ਸਭ ਤੋਂ ਪਹਿਲਾਂ ਆਪਣੇ ਬਾਪੂ ਦੀ ਚਿੱਠੀ ਨੂੰ ਗਲੇ ਲਗਾਇਆ। ਉਸ ਨੂੰ ਅਹਿਸਾਸ ਹੋਇਆ ਵੀ ਉਸ ਦਾ ਪਿਤਾ ਸਿਰਫ ਇੱਕ ਚੰਗਾ ਇਨਸਾਨ ਨਹੀਂ, ਸਗੋਂ ਇੱਕ ਬਹੁਤ ਹੀ ਸਿਆਣਾ ਅਤੇ ਦੂਰ ਅੰਦੇਸ਼ ਯੋਜਨਾਕਾਰ ਸੀ, ਜਿਸ ਨੇ ਆਪਣੇ ਛੋਟੇ ਪੁੱਤਰ ਦੇ ਭਵਿੱਖ ਨੂੰ ਰੱਖਣ ਲਈ ਇਹ ਸਾਰੀ ਯੋਜਨਾ ਬਣਾਈ। ਉਸ ਨੂੰ ਪਤਾ ਲੱਗ ਗਿਆ ਸੀ ਵੀ ਉਸ ਦੇ ਪਿਤਾ ਨੇ ਉਸ ਨੂੰ ਇਹ ਬੰਜਰ ਜ਼ਮੀਨ ਤੇ ਕਿਉਂ ਭੇਜਿਆ ਅਤੇ ਕਿਉਂ ਇਸ ਨੂੰ ਹਮੇਸ਼ਾ ਮਿਹਨਤ ਕਰਨ ਲਈ ਪ੍ਰੇਰਦੇ ਰਹੇ। ਇਹ ਪਹੇਲੀ ਹੁਣ ਪੂਰੀ ਤਰ੍ਹਾਂ ਹੱਲ ਹੋ ਗਈ ਸੀ। ਜਦੋਂ ਗੁਰਵਿੰਦਰ ਦੇ ਖਜ਼ਾਨੇ ਬਾਰੇ ਖਬਰ ਪਿੰਡ ਦੇ ਵਿੱਚ ਫੈਲੀ ਤਾਂ ਇਹ ਅੱਗ ਵਾਂਗ ਫੈਲ ਗਈ। ਪਿੰਡ ਦੇ ਲੋਕਾਂ ਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਹੋ ਰਿਹਾ ਸੀ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਵੀ ਬੰਜਰ ਬਰਾਨੀ ਜ਼ਮੀਨ ਦੇ ਵਿੱਚ ਅਜਿਹਾ ਖਜ਼ਾਨਾ ਦੱਬਿਆ ਹੋਵੇਗਾ। ਸਭ ਤੋਂ ਵੱਡਾ ਝਟਕਾ ਸੁਖਦੇਵ, ਬਲਰਾਜ, ਰਣਜੀਤ ਅਤੇ ਹਰਪ੍ਰੀਤ ਨੂੰ ਲੱਗਿਆ। ਉਹਨਾਂ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਹੋ ਰਿਹਾ ਸੀ। ਉਹ ਤੁਰੰਤ ਗੁਰਵਿੰਦਰ ਦੇ ਕੋਲ ਆਏ। ਉਹਨਾਂ ਦੇ ਚਿਹਰੇ ਤੇ ਹੈਰਾਨੀ, ਈਰਖਾ ਅਤੇ ਗੁੱਸੇ ਦੇ ਮਿਲੇ ਜੁਲੇ ਭਾਵ ਸਨ। ਉਹਨਾਂ ਦੀਆਂ ਪਤਨੀਆਂ ਵੀ ਨਾਲ ਸਨ, ਜਿਨ੍ਹਾਂ ਦੇ ਚਿਹਰਿਆਂ ਤੇ ਨਿਰਾਸ਼ਾ ਅਤੇ ਘਬਰਾਹਟ ਸਾਫ਼ ਝਲਕ ਰਹੀ ਸੀ। ਕੀ ਇਹ ਸੱਚ ਹੈ? ਸੁਖਦੇਵ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹਾ ਡਰ ਸੀ। ਕੀ ਬਾਪੂ ਨੇ ਖਜ਼ਾਨਾ ਤੇਰੇ ਲਈ ਰੱਖਿਆ ਹੈ? ਇਹ ਕਿਵੇਂ ਹੋ ਸਕਦਾ ਹੈ? ਬਲਰਾਜ ਨੇ ਪੁੱਛਿਆ। ਉਸ ਦੀਆਂ ਅੱਖਾਂ ਵਿੱਚ ਅਵਿਸ਼ਵਾਸ ਸੀ। ਰਣਜੀਤ ਨੇ ਗੁੱਸੇ ਵਿੱਚ ਕਿਹਾ, ਇਹ ਸਭ ਝੂਠ ਹੈ। ਇਹ ਸੰਦੂਕ ਬਾਪੂ ਨੇ ਰੱਖਿਆ ਹੋਵੇਗਾ। ਤੂੰ ਸਾਨੂੰ ਧੋਖਾ ਦੇ ਰਿਹਾ ਹੈ। ਹਰਪ੍ਰੀਤ ਚੁੱਪ ਸੀ, ਪਰ ਉਸਦੇ ਚਿਹਰੇ ਤੇ ਇੱਕ ਡੂੰਘੀ ਬੇਚੈਨੀ ਸੀ। ਗੁਰਵਿੰਦਰ ਨੇ ਚੁੱਪਚਾਪ ਉਹਨਾਂ ਦੇ ਸਾਹਮਣੇ ਉਹ ਸੰਦੂਕ ਖੋਲ੍ਹਿਆ ਅਤੇ ਉਹਨਾਂ ਨੂੰ ਚਿੱਠੀ ਪੜ੍ਹਨ ਲਈ ਦਿੱਤੀ। ਚਿੱਠੀ ਪੜ੍ਹ ਕੇ ਉਹਨਾਂ ਭਰਾਵਾਂ ਦੇ ਰੰਗ ਉੱਡ ਗਏ, ਜਿਵੇਂ ਉਹਨਾਂ ਨੇ ਕੋਈ ਭਿਆਨਕ ਸੱਚਾਈ ਦੇਖ ਲਈ ਹੋਵੇ। ਉਹਨਾਂ ਨੂੰ ਅਹਿਸਾਸ ਹੋਇਆ ਵੀ ਉਹਨਾਂ ਨੇ ਕਿੰਨੀ ਵੱਡੀ ਗਲਤੀ ਕੀਤੀ ਹੈ। ਉਹਨਾਂ ਨੇ ਸਿਰਫ ਜ਼ਮੀਨ ਦੇ ਲਾਲਚ ਕੀਤਾ, ਪਰ ਆਪਣੇ ਪਿਤਾ ਦੇ ਪਿਆਰ, ਉਹਨਾਂ ਦੀ ਸਿਆਣਪ ਅਤੇ ਆਪਣੇ ਛੋਟੇ ਭਰਾ ਦੇ ਸੱਚੇ ਸੁਭਾਅ ਨੂੰ ਛੱਡ ਦਿੱਤਾ। ਉਹਨਾਂ ਨੇ ਆਪਣੇ ਲਾਲਚ ਦੇ ਕਾਰਨ ਸਭ ਤੋਂ ਕੀਮਤੀ ਚੀਜ਼, ਆਪਣੇ ਪਿਤਾ ਦਾ ਆਸ਼ੀਰਵਾਦ, ਉਹਨਾਂ ਦਾ ਭਰੋਸਾ ਗਵਾ ਲਿਆ ਸੀ ਅਤੇ ਆਪਣੇ ਭਰਾ ਨਾਲ ਰਿਸ਼ਤੇ ਵੀ ਤੋੜ ਲਏ ਸਨ। ਸੁਖਦੇਵ ਅਤੇ ਬਲਰਾਜ, ਜਿਨ੍ਹਾਂ ਨੇ ਜ਼ਮੀਨ ਦੀ ਵੰਡ ਵਿੱਚ ਸਭ ਤੋਂ ਵੱਧ ਧੋਖਾ ਕੀਤਾ ਸੀ, ਉਹਨਾਂ ਦੇ ਚਿਹਰੇ ਪੀਲੇ ਪੈ ਗਏ। ਉਹਨਾਂ ਦੀਆਂ ਪਤਨੀਆਂ ਸੁਨੀਤਾ ਤੇ ਰੇਖਾ ਆਪਸ ਦੇ ਵਿੱਚ ਬਹਿਸ ਕਰਨ ਲੱਗ ਪਈਆਂ, ਇੱਕ ਦੂਜੇ ਤੇ ਦੋਸ਼ ਲਗਾ ਰਹੀਆਂ ਸਨ। ਰਣਜੀਤ ਅਤੇ ਹਰਪ੍ਰੀਤ ਵੀ ਸ਼ਰਮਿੰਦਗੀ ਮਹਿਸੂਸ ਕਰ ਰਹੇ ਸਨ। ਗੁਰਵਿੰਦਰ ਨੇ ਉਹਨਾਂ ਨੂੰ ਕੋਈ ਜਵਾਬ ਨਹੀਂ ਦਿੱਤਾ, ਸਿਰਫ ਇੱਕ ਚੁੱਪ ਨਜ਼ਰ ਨਾਲ ਉਹਨਾਂ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਕੋਈ ਗੁੱਸਾ ਜਾਂ ਈਰਖਾ ਨਹੀਂ ਸੀ, ਸਿਰਫ ਇੱਕ ਡੂੰਘਾ ਦੁੱਖ ਸੀ ਕਿ ਉਸਦੇ ਭਰਾਵਾਂ ਨੇ ਇਸ ਹੱਦ ਤੱਕ ਲਾਲਚ ਕਰ ਲਿਆ ਸੀ। ਉਸਨੇ ਉਹਨਾਂ ਨੂੰ ਬੋਲਣ ਦਿੱਤਾ, ਉਹਨਾਂ ਦੇ ਗੁੱਸੇ ਅਤੇ ਸ਼ਰਮਿੰਦਗੀ ਨੂੰ ਬਾਹਰ ਕੱਢਣ ਦਿੱਤਾ। ਹਾਂਜੀ, ਇਸ ਤਰ੍ਹਾਂ ਆਪਣੀ ਕਹਾਣੀ ਦਾ ਅੰਤ ਹੁੰਦਾ ਹੈ। ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ? ਕੀ ਜੋ ਗੁਰਵਿੰਦਰ ਦੇ ਨਾਲ ਹੋਇਆ ਉਹ ਸਹੀ ਸੀ? ਕੀ ਜੋ ਉਹਨਾਂ ਚਾਰ ਭਰਾਵਾਂ ਦੇ ਨਾਲ ਹੋਇਆ ਉਹ ਬਿਲਕੁਲ ਸਹੀ ਸੀ? ਜਾਂ ਤੁਸੀਂ ਇਸ ਦੇ ਵਿੱਚ ਆਪਣੇ ਕੁਝ ਹੋਰ ਵਿਚਾਰ ਜੋੜਨਾ ਚਾਹੁੰਦੇ ਹੋ? ਹਾਂਜੀ, ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਬਣੇ ਰਹੋ ਜੀ ਸਾਡੇ ਚੈਨਲ ਦੇ ਨਾਲ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਜੇਕਰ video ਚੰਗੀ ਲੱਗੇ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਗੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।